ਇਸ ਵੇਲੇ ਦੀ ਅੰਮ੍ਰਿਤਸਰ ਤੋਂ ਬੇਹੱਦ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਰਾਣੇਵਾਲੀ ਵਿੱਚ ਸਵੇਰੇ ਇੱਕ ਡਰੋਨ ਵਰਗੀ ਚੀਜ਼ ਡਿੱਗੀ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ, ਇਹ ਲੋਕਾਂ ਦੇ ਖੇਤਾਂ ਦੇ ਵਿੱਚ ਡਿੱਗਿਆ ਦੇਖਿਆ ਗਿਆ ਹੈ ਤੇ ਮੌਕੇ ਤੇ ਪੁਲਿਸ ਤੇ ਭਾਰਤੀ ਫੌਜ ਦੇ ਜਵਾਨ ਪਹੁੰਚੇ ਨੇ। ਦੱਸ ਦਈਏ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਰਾਣੇਵਾਲੀ ਵਿੱਚ ਸਵੇਰੇ ਡਰੋਨ ਵਰਗੀ ਚੀਜ਼ ਡਿੱਗਦੀ ਹੈ ਤਾਂ ਪਾਕਿਸਤਾਨ ਦਾ ਡਰੋਨ ਤਬਾਹ ਕਰ ਦਿੱਤਾ ਗਿਆ ਹੈ। ਪਿੰਡ ਵਿੱਚ ਬਹੁਤ ਉੱਚੀ ਆਵਾਜ਼ ਵੀ ਸੁਣਾਈ ਦਿੱਤੀ ਗਈ ਹੈ। ਤਾਂ ਖੇਤਾਂ ਦੇ ਵਿੱਚ ਪਿਆ ਹੋਇਆ ਸੀ, ਡਿੱਗਿਆ ਹੋਇਆ ਸੀ ਇਹ ਡਰੋਨ ਤੇ ਡਰੋਨ ਦੇ ਕੁਝ ਹਿੱਸੇ ਪਿੰਡ ਵਿੱਚੋਂ ਮਿਲੇ ਨੇ ਤੇ ਮੌਕੇ ਤੇ ਪੁਲਿਸ ਪਹੁੰਚੀ ਹੈ। ਹਾਲਾਂਕਿ ਕੋਈ ਵੀ ਪਿੰਡ ਦਾ ਨੁਕਸਾਨ ਨਹੀਂ ਹੋਇਆ। ਤਾਂ ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਰਾਜਾ ਸਾਂਸੀ ਦੇ ਪਿੰਡ ਰਾਣੇਵਾਲੀ ਵਿੱਚ ਸਵੇਰੇ ਇੱਕ ਡਰੋਨ ਵਰਗੀ ਚੀਜ਼ ਡਿੱਗੀ ਹੈ ਤੇ ਲੋਕਾਂ ਨੂੰ ਇਸ ਦਾ ਪਤਾ ਲੱਗਦਾ ਹੈ, ਦੇਖਿਆ ਜਾਂਦਾ ਹੈ ਤੇ ਮੌਕੇ ਤੇ ਪੁਲਿਸ ਤੇ ਭਾਰਤੀ ਫੌਜ ਵੀ ਪਹੁੰਚਦੀ ਹੈ। ਫਿਲਹਾਲ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਨਾਮ ਮੇਰਾ ਗੁਰਸਾਹਿਬ ਸਿੰਘ ਹੈ, ਮੌਜੂਦਾ ਸਰਪੰਚ ਪਿੰਡ ਰਣੇਵਾਲੀ।
ਠੀਕ।
ਇਹ ਸਵੇਰੇ 5 ਵਜੇ ਦੇ ਕਰੀਬ ਦੀ ਗੱਲ ਹੈ ਜਦੋਂ ਇਹ ਡਰੋਨ ਜਿਹੜਾ ਡਿੱਗਾ ਹੈ, ਬਲਾਸਟ ਹੋਇਆ। ਬਲਾਸਟ ਹੋਣ ਦੇ ਸਾਰ ਹੀ ਅੱਗ ਲੱਗ ਗਈ ਹੈ। ਇਹਨਾਂ ਦੀ ਵਿਹਲੀ ਜਗ੍ਹਾ ਕਰਕੇ ਕੋਈ ਨੁਕਸਾਨ ਨਹੀਂ ਹੋਇਆ। ਸਵੇਰ ਦਾ ਪ੍ਰਸ਼ਾਸਨ ਵੀ ਆਇਆ ਚੁੱਕਾ, ਮੀਡੀਆ ਵਾਲੇ ਵੀ ਆਏ ਆ, ਹੁਣ ਏਅਰ ਫੋਰਸ ਵਾਲੇ ਵੀ ਪਹੁੰਚ ਚੁੱਕੇ ਆ। ਉਹ ਜਾਂਚ ਕਰਨਗੇ ਕੀ ਹੋਇਆ ਹੈ। ਬਾਕੀ ਇੰਨਾ ਕਿ ਸਾਨੂੰ ਜੋ ਹੋਰ ਤੇ ਜ਼ਿਆਦਾ ਪਤਾ ਨਹੀਂ।